ਇੱਕ ਹੋਰ ਉਦਘਾਟਨ ਬਟਾਲੇ ਦੇ ਵਿਕਾਸ ਦਾ ਸੋ ਇਹ ਜਿਹੜਾ ਰੋਡ ਹੈ ਇਹਦੀ ਬੜੀ ਲੰਮੇ ਸਮੇਂ ਤੋਂ ਸਾਡੇ ਦੁਕਾਨਦਾਰ ਵੀਰਾਂ ਦੀ ਔਰ ਇਧਰ ਰੋਡ ਤੋਂ ਜਿਨ੍ਹਾਂ ਜਿਨ੍ਹਾਂ ਨੇ ਇੱਥੇ ਆ ਕੇ ਆਪਣੇ ਕਾਰੋਬਾਰ ਖੋਲ੍ਹਨੇ ਨੇ ਉਹਨਾਂ ਦੀ ਡਿਮਾਂਡ ਸੀ ਵੀ ਇਹ ਰੋਡ ਜਿਹੜਾ ਵਾ ਤੇ ਬਹੁਤ ਛੋਟਾ ਇਹਨੂੰ ਵੱਡਾ ਕੀਤਾ ਜਾ ਪਰ ਇਹ ਸੜਕ ਜਿਹੜੀ ਆਪਾਂ 30 ਫੁੱਟ ਚੌੜੀ ਜਿਹੜੀ ਇਹ ਸਰ ਕਰਨ ਜਾ ਰਹੇ ਆ ਇਹ 12 ਕਰੋੜ ਦੀ ਲਾਗਤ ਨਾਲ ਜਿਹੜਾ ਇਹ ਰੋਡ ਬਣਦਾ ਔਰ ਮੈਂ ਇੱਕ ਗੱਲ ਮੰਨ ਨਾ ਕਹਿ ਸਕਦਾ ਵੀ ਵਾਕਿਆ ਹੀ ਅੱਜ ਲੋਕ ਕਹਿੰਦੇ ਆ ਵੀ ਹੁਣ ਸਾਡਾ ਬਟਾਲਾ ਵਿੱਚ ਜਿਹੜਾ ਤਰੱਕੀ ਚਾਹੁੰਦਾ ਕਿੰਨੇ ਕਿਲੋਮੀਟਰ ਇਹ ਨੀਅਰ ਅਬਾਊਟ 6 ਕਿਲੋਮੀਟਰ ਸਾਡੇ 7 7:30 ਜਿਹੜੀ ਸ਼ਰਤ ਅਕਸਰ सीएम ਸਾਹਿਬ ਕਹਿੰਦੇ ਰਹਿੰਦੇ ਹੈ ਕਿ ਅਸੀਂ ਖੁਦ ਉਦਘਾਟਨ ਨਹੀਂ ਕਰਦੇ ਪਬਲਿਕ ਨੂੰ ਕਰਵਾਂ ਨੇ ਤੁਸੀਂ ਬੈਠੇ ਹੋ ਕੰਮ ਕਿੱਥੋਂ ਆਏ ਨਹੀਂ ਮੈਂ ਇਹ ਵੀ ਦੱਸੂਗਾ ਤੁਹਾਨੂੰ ਜਿੰਨੇ ਵੀ ਉਦਘਾਟਨ ਸਾਡੇ ਲੋਕ ਸਾਡੇ ਵੀਰ ਭਰਾ ਜਿਨ੍ਹਾਂ ਨੇ ਮਿਹਨਤ ਕੀਤੀ ਹੈ ਨਾ ਸਾਡਾ ਫਰਜ਼ ਬਣਦਾ ਹੈ ਕਿ ਆਪਾਂ ਉਦਘਾਟਨ ਜਿਹੜੇ ਉਹਨਾਂ ਤੋਂ ਕਰਵਾਈਏ ਸੋ ਅੱਜ ਕਿਸ ਤੋਂ ਕਰਾਇਆ ਅੱਜ ਸਾਡੇ ਮੇਰੇ ਵੱਡੇ ਵੀਰ ਅਮਰਤ ਵੀਰ ਜੀ ਇਹ ਸਪੈਸ਼ਲ ਜਲੰਧਰ ਤੋਂ ਆਏ ਨੇ ਬੀ ਐਚ ਰਿਜ਼ੋਰਟ ਆ ਇਹਨਾਂ ਦਾ ਇਸੇ ਰੋਡ ਤੇ ਆ ਸੋਨੂ ਜੀ ਜੱਜਪਾਲ ਚੋਹਾਨ ਜੀ ਵਿਕਸ ਸਾਹਿਬ ਰਜਿੰਦਰਾ ਆਪਣੇ ਰਜਿੰਦਰ ਜੀ ਮਾਮਾ ਜੀ ਕਹਿੰਦਾ ਬਾਬਤ ਰੇਨ ਸਾਹਿਬ ਹੋਣੀ ਸਾਰੇ ਜਿਹੜੇ ਭਗਵੰਤ ਸੱਜਣ ਨੇ ਜਿੰਨਾਂ ਨੇ ਇਸ ਰੋਡ ਦੇ ਉੱਤੇ ਜਿੰਨਾਂ ਦਾ ਕਾਰਬਾਰ ਹੈ ਕਾਰੋਬਾਰ ਉਹ ਸਾਰੇ ਇਕੱਠੇ ਹੋਏ ਨੇ ਔਰ ਕਿਉਂਕਿ ਖੁਸ਼ੀ ਵੀ ਇਹਨਾਂ ਨੂੰ ਤੇ ਪਹਿਲ ਕਦਮੀ ਵੀ ਜਿਹੜੀ ਹੋਈ ਇਹਨਾਂ ਦੀ ਰਜਿੰਦਰ ਜੀ ਕੈਂਪੇਨਿੰਗ ਕਰਦੇ ਪਏ ਕਿਸਾਨ ਮਸਲਾ ਦੇਖੋ ਜੀ ਨਤੀਜਾ ਤੁਹਾਨੂੰ ਜਿਹੜਾ ਬਹੁਤ ਖੂਬ ਨਜ਼ਰ ਆਊਗਾ ਆ ਜਿਹੜੇ ਬੜੇ ਬੜੇ ਕਿਉਂਕਿ ਅੱਗੇ ਹੀ ਲੋਕ ਸਭਾ ਦੀਆਂ ਵੋਟਾਂ ਉਹ ਵੱਡੀਆਂ ਪਾਰਟੀਆਂ ਦੇ ਮੂਹਰੇ ਵੋਟ ਪੈ ਜਾਂਦੀ ਹੈ ਸੋ ਕਹਿਣ ਦਾ ਭਾਵ ਐਰ ਕੀ ਜਿਹੜੀ ਵੋਟ ਹੈ ਇਹ ਸਟੇਟ ਦੀ ਇਲੈਕਸ਼ਨ ਔਰ ਲੋਕ ਪਰਿਪਾਤ ਜਾਣਦੇ ਆ ਵੀ ਕਿਹੜਾ ਬੰਦਾ ਜਿਹੜਾ ਵੀ ਕੰਮ ਕਰ ਰਿਹਾ ਪੰਜਾਬ 'ਚ ਅਸੀਂ ਉਹਨੂੰ ਅੱਗੇ ਲੈ ਕੇ ਲਾਰਜ ਸਟਰੀਟ ਇਹਨਾਂ ਤੁਸੀਂ ਕੰਪੇਨਿੰਗ ਕਰਦੇ ਹੋ ਤੁਹਾਡੇ ਕੋਲ ਕਿਹੜਾ ਏਰੀਆ ਵਾ ਇਸ ਸਟਰੀਟੇ ਇਹਨਾਂ ਕੰਪੇਨਿੰਗ ਚੱਲਦੇ ਮੇਰੇ ਕੋਲ ਉੱਥੇ ਜੀ ਵਾਡਾ ਵਾਈਜ਼ ਸਾਡੀਆਂ ਡਿਊਟੀਆਂ ਲੱਗੀਆਂ ਨੇ ਔਰ ਮੇਰੇ ਥੱਲੇ ਬਾਕੀ ਟੀਮਾਂ ਨੇ ਕੰਮ ਕਰ ਰਹੀਆਂ ਨੇ ਜਿੱਦ ਤੱਕ ਹੁਣ ਅੱਜ ਮੈਨੂੰ ਜ਼ਰੂਰੀ ਆਉਣਾ ਪਿਆ ਕਿਉਂਕਿ ਮੈਂ ਨਹੀਂ ਚਾਹੁੰਦਾ ਵੀ ਮੈਂ ਮੇਰਾ ਕੋਈ ਬਟਾਲੇ ਸ਼ਹਿਰ ਦਾ ਵਿਕਾਸ ਦਾ ਕੰਮ ਚ ਕੋਈ ਅੜਿੱਕਾ ਹੋਵੇ ਸੋ ਮੈਨੂੰ ਇਹ ਆ ਵੀ ਜਿਹੜੇ ਵੀ ਵਿਕਾਸ ਦੇ ਕੰਮ ਨੇ ਉਹਨਾਂ ਨੂੰ ਤਰਜੀਹ ਦੇ ਕੇ ਹੁਣ ਮੈਂ ਸਵੇਰੇ ਜਲੰਧਰ ਤੋਂ ਆਇਆ ਉਦਘਾਟਨ ਕਰਕੇ ਵਾਪਸੀ ਜਲੰਧਰ ਜਾ ਰਹੇ ਆ ਰੀਜ਼ਨ ਇਹੋ ਹੀ ਆ ਵੀ ਮੇਰਾ ਸ਼ਹਿਰ ਦੀ ਤਰੱਕੀ ਦੇ ਵਿੱਚ ਸ਼ਹਿਰ ਦੇ ਵਿਕਾਸ ਦੇ ਵਿੱਚ ਕੋਈ ਰੁਕਾਵਟ ਨਾ ਹੋਵੇ ਅਸੀਂ ਹਾਂ ਹਾਂ ਸੜਕ ਜਿਹੜੀ ਹੈ ਦੇਖੋ ਜੀ ਇਹ ਜਿਹੜਾ ਇਹ ਠੇਕਾ ਹੁਣ ਜ਼ਿੰਮੇਵਾਰੀ 5 ਸਾਲ ਦੀ ਠੇਕੇਦਾਰ ਦੀ ਹੈ ਜੇ ਕੋਈ ਕੱਲ ਨੂੰ ਸੜਕ ਟੁੱਟਦੀ ਹੈ ਜੋ ਵੀ ਕੋਈ ਨੁਕਸਾਨ ਹੁੰਦਾ ਉਹ ਠੇਕੇਦਾਰ ਹੀ ਜਿਹੜਾ ਉਹ ਪਰਪਾਈ ਕਰੂਗਾ ਉਹਨੂੰ ਠੀਕ ਕਰੂਗਾ